ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਦਸਮੇਸ਼ ਪਿਤਾ ਜਾਂ ਦਸਮ ਪਾਤਸ਼ਾਹ ਦੇ ਨਾਲ ਵੀ ਜਾਣਿਆ ਜਾਂਦਾ ਸੀ। ਇਹਨਾਂ ਦੇ ਪਿਤਾ ਦਾ ਨਾਮ ਗੁਰੂ ਤੇਗ ਬਹਾਦਰ ਤੇ ਮਾਤਾ ਦਾ ਨਾਮ ਮਾਤਾ ਗੁਜਰੀ ਸੀ। ਇਹਨਾਂ ਦਾ ਜਨਮ ਬਿਹਾਰ ਦੇ ਦੇ ਪਟਨਾ ਵਿੱਚ ਹੋਇਆ ਸੀ। ਇਹ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਇਹਨਾਂ ਨੂੰ ਕਸ਼ਮੀਰੀ ਪੰਡਤਾਂ ਦੇ ਲਈ ਆਪਣੀ ਕੁਰਬਾਨੀ ਦੇ ਦਿੱਤੀ ਸੀ। ਉੱਥੇ ਕਸ਼ਮੀਰ ਵਿੱਚ ਹਾਕਮ ਪੰਡਿਤਾਂ ਨਾਲ ਜ਼ਬਰ ਜ਼ੁਲਮ ਕਰ ਰਿਹਾ ਸੀ, ਉਹਨਾਂ ਦਾ ਧਰਮ ਜ਼ਬਰਦਸਤੀ ਧਰਮ ਬਦਲਿਆ ਜਾ ਰਿਹਾ ਸੀ, ਤਾਂ ਇਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਦੇ ਦਿੱਤੀ ਤੇ ਕਸ਼ਮੀਰੀ ਪੰਡਤਾਂ ਦਾ ਧਰਮ ਬਚਾਇਆ ਸੀ। ਅੱਧੇ ਕੱਖੇ ਵਿੱਚ ਹੋਰ ਉਹਦੇ ਬਾਰੇ ਦੱਸਾਂਗਾ। ਇਹ ਪਾਠ ਨੰਬਰ ਤੇਰਾਂ ਆ ਇੱਕ ਜੀਵਨੀ ਹੈ, ਧਨੀ ਰਾਮ ਚਾਤ੍ਰਿਕ ਇਹਦੇ ਲੇਖਕ ਹਨ। ਵੇਖੋ ਜੀ, ਗੁਰੂ ਜੀ ਨੂੰ ਗੁਰੂ ਜੀ ਨੂੰ ਬਾਦਸ਼ਾਹ ਦੇ ਹੁਕਮ ਨਾਲ ਦਿੱਲੀ ਦੀ ਕੋਤਵਾਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਬਈ ਗੁਰੂ ਜੀ ਨੂੰ ਦਿੱਲੀ ਦੀ ਕੋਤਵਾਲ ਗੁਰੂ ਜੀ ਨੂੰ ਬਾਦਸ਼ਾਹ ਸ਼ੇਰ ਅਫਗਾਨ ਦੇ ਹੁਕਮ ਅਨੁਸਾਰ ਉਹਨੂੰ ਦਿੱਲੀ ਦੇ ਕੋਤਵਾਲੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇੱਥੇ ਕਿੱਥੇ? ਦਿੱਲੀ ਦੀ ਕੋਤਵਾਲੀ ਵਿੱਚ। ਇਸ ਥਾਂ ਤੇ ਹੀ ਬਾਅਦ ਵਿੱਚ ਸੀਸਗੰਜ ਗੁਰਦੁਆਰਾ ਬਣਿਆ। ਬਈ ਜਿੱਥੇ ਗੁਰੂ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਉਸੇ ਥਾਂ ਤੇ ਤੇ ਕੀ ਬਾਅਦ ਵਿੱਚ ਕੀ ਗੁਰਦੁਆਰਾ ਸੀਸਗੰਜ ਬਣਿਆ। ਆ ਦਿੱਲੀ ਦੇ ਚਾਂਦਨੀ ਚੌਕ ਵਿੱਚ ਹੈ ਤੇ ਲਾਲ ਕਿਲੇ ਦੇ ਬਿਲਕੁਲ ਸਾਹਮਣੇ ਪੈਂਦਾ ਸੀ। ਨਵੀਂ ਨਵੀਂ ਦਿੱਲੀ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਸੇ ਕੁਛ ਮਿੰਟੋਂ ਦਾ ਰਸਤਾ ਹੈ ਗੁਰਦੁਆਰਾ ਸੀਸਗੰਜ ਦਾ। ਤੁਸੀਂ ਵੇਖ ਕੇ ਆਉਣਾ। ਮੈਂ ਵੀ ਅਸੀਂ ਤਿੰਨ ਚਾਰ ਵਾਰ ਉੱਥੇ ਦੀ ਵਿਜ਼ਿਟ ਕੀਤੀ ਸੀ, ਵਧੀਆ ਤੇ ਚੰਗਾ ਲੱਗਦਾ ਸੀ। ਉੱਥੇ ਗੁਰਬਾਣੀਆਂ ਦਾ ਪਾਠ ਹੁੰਦਾ ਹੈ ਤੇ ਗੁਰੂ ਦਾ ਲੰਗਰ ਚੌਵੀ ਘੰਟੇ ਚੱਲਦਾ ਸੀ। ਵੇਖੋ ਜੀ, ਅੱਗੇ ਉਸ ਤੋਂ ਬਾਅਦ ਕੀ ਹੋਇਆ ਸੀ? ਬਣਿਆ ਸੀ ਬਣਿਆ ਜੋ ਦਿੱਲੀ ਦੇ ਚਾਂਦਨੀ ਚੌਕ ਵਿੱਚ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਨੂੰ ਆਪਣਾ ਸੀਸ ਦਿੱਤਾ ਸੀ, ਉੱਥੇ ਗੁਰਦੁਆਰਾ ਸੀਸਗੰਜ ਬਣਿਆ। ਉਹ ਕਿੱਥੇ? ਦਿੱਲੀ ਦੇ ਚਾਂਦਨੀ ਚੌਕ ਵਿੱਚ ਹੈ। ਗੋਬਿੰਦ ਰਾਏ ਜੀ ਨੇ ਵਿੱਦਿਆ ਦੇ ਨਾਲ ਨਾਲ ਯੁੱਧ ਦੀ ਸਿੱਖਿਆ ਵੀ ਪ੍ਰਾਪਤ ਕੀਤੀ। ਜੇ ਗੁਰੂ ਗੋਬਿੰਦ ਜੀ ਸੀ, ਉਹਨਾਂ ਨੂੰ ਵਿੱਦਿਆ ਦੇ ਨਾਲ ਕਿਹੜੀ ਯੁੱਧ ਦੀ ਸਿੱਖਿਆ ਵੀ ਪ੍ਰਾਪਤ ਕੀਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਬਈ ਯੁੱਧ ਦੇ ਨਾਲ ਨਾਲ, ਵਿੱਦਿਆ ਦੇ ਨਾਲ ਨਾਲ ਕਿਹੜੀ ਯੁੱਧ ਦੀ ਸਿੱਖਿਆ ਵੀ ਪ੍ਰਾਪਤ ਕੀਤੀ। ਸ਼ੁਰੂ ਜਵਾਨੀ ਵਿੱਚ ਹੀ ਆਪ ਨੇ ਜ਼ਾਲਮਾਂ ਦੇ ਵਿਰੁੱਧ ਲੜਨਾ ਸ਼ੁਰੂ ਕਰ ਦਿੱਤਾ ਸੀ। ਬਈ ਸ਼ੁਰੂ ਜਵਾਨੀ, ਆਪ ਬਚਪਨ ਵਿੱਚ ਹੀ ਬਾਲਿਆਂ ਦੀ ਫੌਜ ਬਣਾ ਕੇ ਤੇ ਉਹਨਾਂ ਦੇ ਨਾਲ ਬਲਬਾਲਾਂ ਦੀ ਫੌਜ ਮਿਲਾ ਕੇ ਨਕਲੀ ਲੜਾਈਆਂ ਲੜਦੇ ਹਨ। ਤੋਂ ਸ਼ੁਰੂ ਜਵਾਨੀ ਵਿੱਚ ਹੀ ਆਪ ਨੇ ਜ਼ਾਲਮਾਂ ਦੇ ਵਿਰੁੱਧ ਜ਼ਾਲਮਾਂ ਦੇ ਵਿਰੁੱਧ ਲੜਨਾ ਸ਼ੁਰੂ ਕਰ ਦਿੱਤਾ ਸੀ। ਕਿਨੋਂ? ਗੁਰੂ ਗੋਬਿੰਦ ਸਿੰਘ ਨੇ।
ਅਨੰਦਪੁਰ ਵਿੱਚ ਆਪ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਨੂੰ ਜਨਮ ਦਿੱਤਾ। ਕਿ ਬਈ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਵਿੱਚ ਆਪ ਨੇ ਸੋਲਾਂ ਸੌ ਨੜਿਨਵੇਂ ਦੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਨੂੰ ਜਨਮ ਦਿੱਤਾ। ਬਈ ਗੁਰੂ ਅਨੰਦਪੁਰ ਇਹ ਪੰਜਾਬ ਵਿੱਚ ਹੈ, ਰੋਪੜ ਜ਼ਿਲ੍ਹੇ ਵਿੱਚ ਹੈ। ਆਪ ਨੇ ਕਿਨੇ ਸੋਲਾਂ ਸੌ ਨੜਿਨਵੇਂ ਨੂੰ ਨੂੰ ਵਿਸਾਖੀ ਵਾਲੇ ਦਿਨ ਆਪ ਅਨੰਦਪੁਰ ਵਿੱਚ ਆਪ ਨੇ ਸੋਲਾਂ ਸੌ ਨੜਿਨਵੇਂ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਕੇ ਖਾਲਸਾ ਪੰਥ ਨੂੰ ਜਨਮ ਦਿੱਤਾ ਸੀ। ਉਹਨਾਂ ਨੇ ਕਿਹਾ ਸੀ, ਮੈਨੇ ਪੰਜ ਸਿਰਾਂ ਦੀ ਮੈਨੂੰ ਪੰਜ ਸਿਰ ਚਾਹੀਦੇ। ਆ ਵੇਖ ਕੇ ਲੋਕੀ ਇੱਕ ਵਾਰ ਤੋਂ ਨੂੰ ਭੁਲੇਖਾ ਪੈ ਗਿਆ ਸੀ, ਗੁਰੂ ਜੀ ਨੇ ਕਿਹੜੀ ਗੱਲ ਕੀਤੀ। ਫਿਰ ਪੰਜ ਲੋਕਾਂ ਨੇ ਗੁਰੂ ਜੀ ਵਾਰੀ-ਵਾਰੀ ਨਾਲ ਗੁਰੂ ਜੀ ਦੀ ਮੰਗ ਨੂੰ ਪੂਰਾ ਕੀਤਾ ਸੀ ਤੋਂ ਜਨਮ ਦਿੱਤਾ। ਇਹ ਪੰਜ ਪਿਆਰੇ ਵੱਖ-ਵੱਖ ਜਾਤਾਂ ਤੇ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਦੇ ਰਹਿਣ ਵਾਲੇ ਹਨ। ਜੇ ਗੁਰੂ ਜੀ ਨੂੰ ਜਿਹਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ, ਇਹ ਪੰਜ ਪਿਆਰੇ ਵੱਖ-ਵੱਖ ਜਾਤਾਂ ਤੇ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਦੇ ਰਹਿਣ ਵਾਲੇ ਸਨ। ਉਹਦੇ ਬਾਅਦ ਕੀ ਹੋਇਆ ਸੀ? ਇਸ ਤੋਂ ਹੀ ਕੌਮੀ ਏਕਤਾ ਬਾਰੇ ਆਪ ਦੀ ਦੂਰਦ੍ਰਿਸ਼ਟੀ ਦਾ ਗਿਆਨ ਹੁੰਦਾ ਹੈ। ਬਈ ਇਹਨਾਂ ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਪੰਜ ਪਿਆਰੇ ਵੱਖਰੇ ਵੱਖਰੇ ਜਾਤਾਂ ਤੇ ਭਾਰਤ ਦੇ ਵੱਖਰੇ ਵੱਖਰੇ ਪ੍ਰਾਂਤਾਂ ਦੇ ਰਹਿਣ ਵਾਲੇ ਸਨ। ਇਸ ਤੋਂ ਹੀ ਗੁਰੂ ਜੀ ਦੀ ਕੀ ਬਈ ਕੌਮੀ ਏਕਤਾ ਦੀ ਦੂਰਦ੍ਰਿਸ਼ਟੀ ਦਾ ਗਿਆਨ ਹੁੰਦਾ ਹੈ। ਗੁਰੂ ਜੀ ਦੀ ਕਿਹੜੀ ਕੌਮੀ ਏਕਤਾ ਦੀ ਦੂਰਦ੍ਰਿਸ਼ਟੀ ਦਾ ਸਾਨੂੰ ਗਿਆਨ ਹੁੰਦਾ ਸੀ। ਉਹਦੇ ਬਾਅਦ ਕੀ ਹੋਇਆ ਸੀ? ਪੰਜ ਪਿਆਰਿਆਂ ਦੇ ਹੱਥੋਂ ਆਪ ਨੇ ਵੀ ਅੰਮ੍ਰਿਤ ਛਕਿਆ ਤੇ ਆਪਣਾ ਨਾਮ ਗੋਬਿੰਦ ਰਾਏ ਤੋਂ ਬਦਲ ਕੇ ਤੇ ਕੇ ਗੋਬਿੰਦ ਸਿੰਘ ਰੱਖ ਲਿਆ। ਬਈ ਪਹਿਲਾਂ ਤੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਨੂੰ ਸਿੱਖ ਬਣਾਇਆ ਸੀ। ਉਸ ਤੋਂ ਬਾਅਦ ਆਪ ਨੇ ਵੀ ਉਹਨਾਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਤੇ ਆਪਣਾ ਨਾਮ ਗੋਬਿੰਦ ਰਾਏ ਸੇ ਗੁਰੂ ਗੋਬਿੰਦ ਰਾਏ ਸੇ ਗੋਬਿੰਦ ਸਿੰਘ ਰੱਖ ਲਿਆ, ਗੋਬਿੰਦ ਸਿੰਘ ਰੱਖ ਲਿਆ। ਉਹਦੇ ਬਾਅਦ ਕੀ ਆ? ਗੋਬਿੰਦ ਸਿੰਘ ਰੱਖ ਲਿਆ। ਸਿੰਘ ਦਾ ਕੀ ਅਰਥ ਹੁੰਦਾ ਹੈ? ਸਿੰਘ ਦਾ ਅਰਥ ਸੀ ਸ਼ੇਰ। ਕੀ? ਸ਼ੇਰ। ਆਪ ਨੇ ਕਿਹਾ ਕਿ ਮੇਰੇ ਸਿੱਖ ਹੁਣ ਸ਼ੇਰਾਂ ਵਾਂਗ ਰਹਿਣਗੇ। ਬਈ ਸਿੰਘ ਦਾ ਕੀ ਅਰਥ ਹੈ? ਸ਼ੇਰ। ਤੋਂ ਉਹਨਾਂ ਨੇ ਕਿਹਾ ਕਿ ਸਾਡੇ ਸਿੱਖ ਸ਼ੇਰਾਂ ਵਾਂਗ ਰਹਿਣਗੇ। ਆ ਗੱਲ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸੀ। ਉਹਦੇ ਬਾਅਦ ਕੀ ਹੋਇਆ ਸੀ? ਹੋਰ ਦੱਸਦਾ ਸੀ। ਉਹਨਾਂ ਨੇ ਹੀ ਇਹ ਵੀ ਉਚਾਰਿਆ, ਉਹਨਾਂ ਨੇ ਇਹ ਵੀ ਆਖਿਆ, ਉਚਾਰਿਆ ਕਿ ਚਿੜੀਆਂ ਇਕੱਠੀਆਂ ਹੋ ਕੇ ਜ਼ੁਲਮੀ ਬਾਜ਼ ਬਾਜ਼ ਦਾ ਮੁਕਾਬਲਾ ਕਰ ਸਕਦੀਆਂ ਹਨ। ਉਹਨਾਂ ਨੂੰ ਕੀ ਕਿਹਾ ਬਈ? ਇਹ ਉਚਾਰਿਆ ਕਿ ਚਿੜੀਆਂ, ਬਈ ਚਿੜੀਆਂ ਜਿਹਨੂੰ ਇੰਗਲਿਸ਼ ਵਿੱਚ ਸਪੈਰੋ ਕਹਿੰਦੇ ਸੀ, ਚਿੜੀਆਂ ਇਕੱਠੀਆਂ ਹੋ ਕੇ ਜ਼ੁਲਮੀ ਬਾਜ਼ ਦਾ ਕੀ ਮੁਕਾਬਲਾ ਕਰ ਸਕਦੀਆਂ ਹਨ। ਔਰ ਕੀ ਆਖਿਆ?
चिड़ियों से मैं बाज उड़ाऊं, बई चिड़ियों से मैं बाज उठाऊं उड़ाऊं, सवा लाख से टेक सवा लाख से टेक लड़ाऊं, तब गुरु गोबिंद ਸਿੰਘ ਨਾਮ ਕਹਾਊਂ। ਕੀ ਕਿਹਾ ਸੀ? ਚਿੜੀਆਂ ਸੇ ਮੈਂ ਬਾਜ ਲੜਾਊਂ, ਚਿੜੀਆਂ ਨਾਲ ਮੈਂ ਕੀ ਬਾਜ ਲੜਾਊਂ, ਸਵਾ ਲੱਖ ਸੇ ਟੇਕ ਲੜਾਊਂ, ਕੀ ਸਵਾ ਲੱਖ ਸੇ ਟੇਕ ਲੜਾਊਂ, ਤਬ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਆ ਗੱਲ ਉਹਨਾਂ ਨੇ ਆ ਇਸੇ ਉਚਾਰਿਆ ਸੀ। ਕਿਨੂੰ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਇੰਨੇ ਮਹਾਨ ਸੰਤ ਪੁਰਖ ਸੀ ਤੇ ਭਾਰਤ ਦੀ ਸਭਿਅਤਾ ਤੇ ਸੰਸਕ੍ਰਿਤੀ ਲਈ ਉਹਨਾਂ ਨੇ ਆਪਣੇ ਤੇ ਆਪਣੇ ਪੂਰੇ ਪਰਿਵਾਰ ਦੀ ਕੁਰਬਾਨੀ ਦੇ ਦਿੱਤੀ ਸੀ। ਉਹਨਾਂ ਦੇ ਚਾਰ ਪੁੱਤਰ ਉਹਨਾਂ ਨੂੰ ਭਾਰਤ ਦੀ ਸਭਿਅਤਾ ਤੇ ਸੰਸਕ੍ਰਿਤੀ ਲਈ ਉਹਨਾਂ ਨੂੰ ਕੁਰਬਾਨ ਕਰ ਦਿੱਤਾ ਸੀ। ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦੇ ਬੇਟਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਫਿਰ ਵੀ ਉਹ ਇੱਕ ਗੱਲ ਦੱਸਦੇ ਰਹੇ ਵੀ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਉਹਨਾਂ ਨੂੰ ਆ ਨਹੀਂ ਵੇਖਿਆ ਕਿ ਆ ਸਾਡੇ ਪੁੱਤਰ ਹੈ, ਆ ਉਹਨਾਂ ਨੂੰ ਆ ਵੇਖਿਆ ਕਿ ਬਈ ਸਾਡਾ ਧਰਮ ਕਿਵੇਂ ਜੀਵਿਤ ਰਹਿ ਸਕਦਾ ਸੀ, ਰਹਿ ਸਕਦਾ ਹਨ। ਉਹਨਾਂ ਨੇ ਤੇ ਆਪਣਾ ਨੇ ਪਰਿਵਾਰ ਨੇ, ਉਹਨਾਂ ਦੇ ਪਿਓ ਨੇ ਵੀ, ਇਹ ਪਿਤਾ ਜੀ ਨੇ ਵੀ ਐਂ ਕੀਤਾ, ਕਸ਼ਮੀਰੀ ਪੰਡਤਾਂ ਦਾ ਧਰਮ ਰੱਖਣ ਲਈ ਆਪਣੀ ਕੁਰਬਾਨੀ ਦੇ ਦਿੱਤੀ। ਇੰਨੇ ਮਹਾਂਪੁਰਖ ਸੀ ਸਾਡੇ ਗੁਰੂ ਗੋਬਿੰਦ ਸਿੰਘ ਜੀ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਿਤਾ ਬਾਰੇ ਹੋਰ ਦੱਸਾਂਗਾ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।